ਇਹ ਜਿਹੜੇ ਸਾਡੇ ਸ਼ਹਿਰ ਦੇ ਵਿੱਚ ਅੱਜ ਅਸੀਂ ਅਮਰ ਸ਼ਹੀਦ ਊਧਮ ਸਿੰਘ ਜੀ ਨੂੰ ਸ਼ਰਧਾ ਸੁਮਨ ਭੇਟ ਕਰਨ ਵਾਸਤੇ ਸਾਰੇ ਇਕੱਤਰ ਹੋਏ ਹਾਂ। ਇਹ ਸਾਡਾ ਉਹ ਯੋਧਾ ਹੈ, 13 ਅਪ੍ਰੈਲ ਸਨ 1919 ਨੂੰ ਜਲਿਆਂਵਾਲੇ ਬਾਗ ਦੇ ਵਿੱਚ ਜਦੋਂ ਜਨਰਲ ਡਾਇਰ ਨੇ ਪ੍ਰੋਟੈਸਟ ਕਰ ਰਹੇ ਸਾਡੇ ਅਣਹੱਥੇ ਲੋਕਾਂ ਦੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਸ਼ਹੀਦ ਕਰਤਾ ਸੀ, ਉਹਨਾਂ ਦਾ ਬਦਲਾ ਲੈਣ ਵਾਸਤੇ ਬਹੁਤ ਲੰਬਾ ਸਮਾਂ ਪੈਂਡਾ ਹੰਢਾ ਕੇ ਜਨਰਲ ਡਾਇਰ ਨੂੰ ਜਾ ਕੇ ਇੰਗਲੈਂਡ ਦੇ ਵਿੱਚ ਉਹਨਾਂ ਨੂੰ ਇਹਨਾਂ ਨੇ ਸ਼ਹੀਦ ਕੀਤਾ ਸੀ। ਆਪਣੇ ਦੇਸ਼ ਦੀ ਜਿਹਦੇ ਨਾਲ ਮਾਤਰ ਭੂਮੀ ਦਾ ਬਦਲਾ ਲਿਆ ਸੀ, ਜਿਹੜਾ ਅਣਹੱਥੇ ਲੋਕਾਂ ਦੇ ਉੱਤੇ ਉਹਨਾਂ ਨੇ ਗੋਲੀਆਂ ਚਲਾ ਕੇ ਸ਼ਹੀਦ ਕੀਤਾ ਸੀ। ਔਰ 1974 ਦੇ ਵਿੱਚ ਗਿਆਨੀ ਜੈਲ ਸਿੰਘ ਜੀ ਨੇ ਉਹਨਾਂ ਦੀਆਂ ਅਸਥੀਆਂ ਲਿਆ ਕੇ ਸਾਡੇ ਸਰਹੰਦ ਸ਼ਰੀਫ ਵੀ ਇਹਨੂੰ ਕਹਿੰਦੇ ਆ, ਰੋਜ਼ਾ ਸ਼ਰੀਫ ਵੀ ਕਹਿੰਦੇ ਆ, ਇੱਥੇ ਲਿਆ ਕੇ ਉਹਨਾਂ ਦੀ ਇਹ ਜਿਹੜੀ ਅੱਜ ਯਾਦਗਾਰ ਹੈ, ਸਮਾਧ ਹੈ ਉਹਨਾਂ ਦੀ, ਇੱਥੇ ਆ ਕੇ ਉਹਨਾਂ ਨੂੰ ਦਫਨਾ ਕੇ ਤੇ ਉਹਨਾਂ ਦੀ ਇਹ ਸਮਾਧ ਬਣਾਈ ਸੀ। ਕਿਉਂਕਿ ਊਧਮ ਸਿੰਘ ਜੀ ਦਾ ਇਹ ਸੋਚ ਸੀ, ਉਹ ਕਹਿੰਦੇ ਵੀ ਮੈਂ ਕਿਸੇ ਜਾਤੀ ਫਿਰਕੇ ਦਾ ਨਹੀਂ ਹੈਗਾ, ਮੈਂ ਆਪਣੀ ਮਾਤਰ ਭੂਮੀ ਦੇ ਸਾਰੇ ਲੋਕਾਂ ਦਾ ਨੁਮਾਇੰਦਾ ਹਾਂ। ਔਰ ਮੈਂ ਆਪਣੇ ਮਾਤਰ, ਉਹਨਾਂ ਨੇ ਆਪਣੇ ਇਸੇ ਕਰਕੇ ਉਹਨਾਂ ਦਾ ਨਾਮ ਵੀ ਰੱਖਿਆ ਸੀ ਰਾਮ ਮੁਹੰਮਦ ਸਿੰਘ ਆਜ਼ਾਦ। ਔਰ ਉਹ ਉਸੇ ਦੇ ਮੁਤਾਬਕ ਉਹਨਾਂ ਨੂੰ ਦੇਖੋ, ਇਹ ਇਸਲਾਮਿਕ ਜਿਹੜੀ ਜਗ੍ਹਾ ਇਹ ਬਹੁਤ ਸਾਡੀ ਮਹੱਤਵ ਰੱਖਦੀ ਹੈ ਪੂਰੀ ਦੁਨੀਆ ਦੇ ਵਿੱਚ। ਇੱਥੇ ਵੀ ਉਹਨਾਂ ਨੂੰ ਉਹਨਾਂ ਦੀਆਂ ਅਸਥੀਆਂ ਜਾ ਕੇ ਜਿਹੜੀ ਇੱਥੇ ਉਹਨਾਂ ਦੀ ਸਮਾਧ ਬਣਾਈ ਗਈ ਸੀ। ਅੱਜ ਉਹਨਾਂ ਦਾ ਸ਼ਹੀਦੀ ਦਿਹਾੜੇ ਤੇ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਸ਼ਹੀਦਾਂ ਦਾ ਦੇਣ ਤਾਂ ਕੋਈ ਵੀ ਨਹੀਂ ਦੇ ਸਕਦਾ। ਅਸੀਂ ਤਾਂ ਉਹਨਾਂ ਨੂੰ ਨਤਮਸਤਕ ਹੁੰਦੇ ਹੋਏ ਸਿਰਫ ਇੰਨੀ ਅਰਦਾਸ ਬੇਨਤੀ ਜੋਦੜੀ ਲੋਕਾਂ ਨੂੰ ਵੀ ਕਰਦੇ ਹਾਂ ਵੀ ਭਾਈ ਨਸ਼ਿਆਂ ਤੋਂ ਦੂਰ ਰਹੋ, ਜਿਹੜੀ ਆਜ਼ਾਦੀ ਸਾਨੂੰ ਸਾਡੇ ਇਹਨਾਂ ਪੁਰਖਾਂ ਨੇ ਲੈ ਕੇ ਦਿੱਤੀ ਹੈ ਉਹਨੂੰ ਬਰਕਰਾਰ ਰੱਖੀਏ। ਔਰ ਇਹੀ ਅੱਜ ਦਾ ਸਭ ਤੋਂ ਵੱਡਾ ਸੁਨੇਹਾ ਹੈ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ।
ਅੱਜ ਫ਼ਤਹਿਗੜ ਸਾਹਿਬ ਵਿਖੇ ਸ਼ਹੀਦ ਊਧਮ ਸਿੰਘ ਜੀ ਦੇ ਅਸੀਂ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਉਹਨਾਂ ਨੇ ਊਧਮ ਸਿੰਘ ਬਾਰੇ ਸਾਰੇ ਜਾਣਦੇ ਆ, ਦੱਸਿਆ ਹੁਣੇ ਮਨਜੀਤ ਜੀ ਨੇ, 1919 ਜਲਿਆਂ ਵਾਲੇ ਬਾਗ ਤੇ ਜਦੋਂ ਡਾਇਰ ਨੇ ਗੋਲੀ ਚਲਾਈ ਸੀ, ਇਹਨੇ ਲੰਡਨ ਜਾ ਕੇ ਬਦਲਾ ਲੈ ਕੇ ਆਪਣੀ ਰਿਵਾਲਵਰ ਦੇ ਨਾਲ ਗੋਲੀਆਂ ਮਾਰ ਕੇ ਹੱਤਿਆ ਕਰਿਆ, ਆਪਣੇ ਦੇਸ਼ ਦਾ, ਹਿੰਦੁਸਤਾਨ ਦਾ, ਭਾਰਤ ਦਾ ਨਾਂ ਉੱਚਾ ਕਰਿਆ। ਉਹਨਾਂ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਦੇ।
ਮੈਂ ਰਣਜੀਤ ਸਿੰਘ, ਸਾਬਕਾ ਜ਼ਿਲ੍ਹਾ ਪ੍ਰਬੰਧਕ। ਅੱਜ ਮੈਨੂੰ ਮਨਜੀਤ ਜੀ ਆਪਣੇ ਭਟਮਾਜਰਾ ਸਾਹਿਬ ਤੇ ਤਖਾਣ ਮਾਜਰਾ ਸਾਹਿਬ ਨੇ ਸੱਦਿਆ ਸੀ ਉਰੇ। ਅਸੀਂ ਅੱਜ ਸਾਰਿਆਂ ਨੇ ਇਕੱਠੇ ਹੋ ਕੇ ਦੋਸਤਾਂ ਨੇ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਅੱਜ ਇੱਥੇ ਮਨਾਇਆ। ਮੈਨੂੰ ਤਾਂ ਅੱਜ, ਮੈਂ ਇੱਥੇ ਕਾਫੀ ਸਮਾਂ ਸਰਵਿਸ ਵੀ ਕੀਤੀ ਆ, ਮੈਨੂੰ ਤਾਂ ਅੱਜ ਹੀ ਪਤਾ ਲੱਗਿਆ, ਮਨਜੀਤ ਜੀ ਨੇ ਦੱਸਿਆ ਕਿ ਇਹਨਾਂ ਦੀਆਂ ਅਸਥੀਆਂ ਇੱਥੇ ਲਿਆ ਕੇ ਉਹਨਾਂ ਦਾ ਆਪਣਾ ਦਫਨਾਏ ਗਏ ਸੀ। ਉਹਨਾਂ ਦੀ ਇੱਕ ਸੋਚ ਸੀ ਕਿ ਮੈਨੂੰ ਉੱਥੇ ਦਫਨਾਇਓ, ਕਿਉਂਕਿ ਉਹ ਕਿਸੇ ਧਰਮ ਜਾਂ ਫਿਰਕੇ ਨਾਲ ਕੋਈ ਸੰਬੰਧ ਨਹੀਂ ਰੱਖਦੇ ਸੀ। ਤਾਂ ਹੀ ਤਾਂ ਉਹਨਾਂ ਨੂੰ ਇੱਕ ਨਾਂ ਲੈ ਕੇ ਆਵਾਜ਼ ਕਰਿਆ ਜਾਂਦੇ ਸਾਰਿਆਂ ਦੇ,
ਰਾਮ ਮੁਹੰਮਦ ਸਿੰਘ।
ਰਾਮ ਮੁਹੰਮਦ ਸਿੰਘ ਆਜ਼ਾਦ।
ਠੀਕ।
ਉਸੇ ਚੀਜ਼ ਦੇ ਉੱਤੇ ਜਾਂਦੇ ਹੋਏ ਮੇਰੇ ਤੋਂ ਪਹਿਲਾਂ ਭਟਮਾਜਰਾ ਸਾਹਿਬ ਤੇ ਮਨਜੀਤ ਜੀ ਨੇ ਪੂਰਾ ਵਿਸਤਾਰ ਪੂਰਵਕ ਦੱਸਿਆ, ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਦੇ ਵਿੱਚ ਜਨਰਲ ਡਾਇਰ ਵੱਲੋਂ ਨਿਹੱਥੇ ਸੱਤਿਆਗ੍ਰਹਿ ਕਰ ਰਹੇ ਆਪਣੀਆਂ ਮੰਗਾਂ ਦੇ ਲਈ ਭਾਰਤੀਆਂ ਉੱਤੇ ਗੋਲੀਆਂ ਚਲਾ ਕੇ ਸ਼ਹੀਦ ਕੀਤਾ ਸੀ। ਉਹਨਾਂ ਦਾ ਬਦਲਾ ਲੈਣ ਲਈ ਇਸ ਯੋਧੇ ਨੇ ਇੰਗਲੈਂਡ ਵਿੱਚ ਜਾ ਕੇ ਉਸ ਡਾਇਰ ਨੂੰ ਜਦੋਂ ਮੀਟਿੰਗ ਕਰਕੇ ਸਮਾਪਤ ਹੋਇਆ, ਉੱਥੇ ਮਾਰਿਆ। ਕਾਫੀ ਚਾਹੇ ਸਮਾਂ ਲੱਗਿਆ, ਉਹਦੇ ਬਹੁਤ ਦ੍ਰਿੜ ਵਿਸ਼ਵਾਸ ਸੀ, ਉਹਨੇ ਹਿੰਦੁਸਤਾਨ ਦਾ ਸਿਰ ਉੱਚਾ ਕੀਤਾ। ਅੱਜ ਉਸ ਯੋਧੇ ਨੂੰ ਅਸੀਂ ਸਾਰੇ ਰਲ ਕੇ ਸਲਾਮ ਕਰਦੇ ਹਾਂ।
ਮਲੂਕ ਯੂਸਫ ਜੀ, ਅੱਜ ਦੇ ਦਿਨ ਸ਼ਹੀਦ ਊਧਮ ਸਿੰਘ ਜੀ ਨੂੰ ਅਸੀਂ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਹਾਂ।
ਜਿੰਨੇ ਜੋਗਾ ਇਹ ਵੀ ਨਾਲ ਹੀ।
ਸੋ ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ ਸਰਹੰਦ ਦੀ ਧਰਤੀ ਦੇ ਉੱਪਰ ਸ਼ਹੀਦ ਊਧਮ ਸਿੰਘ ਜੀ ਦੀ ਸਮਾਧ ਕਿਵੇਂ ਬਣੀ। ਜਦੋਂ ਗਿਆਨੀ ਜੈਲ ਸਿੰਘ ਜੀ ਨੇ ਇਹ ਸੋਚਿਆ ਵੀ ਇੰਗਲੈਂਡ ਦੀ ਧਰਤੀ ਦੇ ਉੱਪਰ ਸਾਡੇ ਸ਼ਹੀਦਾਂ ਦੇ ਜਿਹੜੇ ਫੁੱਲ ਨੇ ਉਹ ਪਏ ਹੋਏ ਨੇ, ਸੋ ਉਹਨਾਂ ਨੇ ਸੋਚਿਆ ਵੀ ਇਹਨਾਂ ਫੁੱਲਾਂ ਨੂੰ ਕਿਉਂ ਨਾ ਆਪਣੇ ਮੈਂ ਹਿੰਦੁਸਤਾਨ 'ਚ ਲੈ ਕੇ ਜਾਵਾਂ। ਜਦੋਂ ਇਹ ਫੁੱਲ ਸ਼ਹੀਦ ਮੁਹੰਮਦ ਊਧਮ ਸਿੰਘ ਜੀ ਦੇ ਫੁੱਲ ਜਦੋਂ ਲੈ ਕੇ ਆਏ ਤੇ ਇੱਥੇ ਇੱਕ ਇਹ ਛਿੜ ਗਿਆ ਵੀ ਭਾਈ ਇਹ ਕਿਸ ਬਰਾਦਰੀ ਦੇ ਨਾਲ ਸੰਬੰਧ ਰੱਖਦੇ ਨੇ, ਕੀ ਇਹ ਹਿੰਦੂ ਨੇ, ਕੀ ਇਹ ਮੁਸਲਮਾਨ ਨੇ ਜਾਂ ਸਿੱਖ ਨੇ। ਉੱਥੇ ਇਹ ਪੈ ਗਿਆ ਵੀ ਇਹ ਜਿਹੜੇ ਫੁੱਲ ਆ ਇਹ ਕਿਹਨਾਂ ਨੂੰ ਦਿੱਤੇ ਜਾਣ ਤਾਂ ਕਿ ਇਹ ਜਿਹੜੇ ਫੁੱਲ ਆ ਭੇਟ ਕਰ ਸਕਣ। ਸੋ ਉੱਤੇ ਇਹ ਫੈਸਲਾ ਹੋਇਆ ਵੀ ਇਹ ਤਿੰਨਾਂ ਬਰਾਦਰੀਆਂ ਨੂੰ ਜਿਹੜੇ ਆ ਫੁੱਲ ਥੋੜ੍ਹੇ ਥੋੜ੍ਹੇ ਕਰਕੇ ਦੇ ਦਿੱਤੇ ਜਾਣ। ਹਿੰਦੂ ਬਰਾਦਰੀ ਨੇ ਜਿਹੜੇ ਫੁੱਲ ਲਏ ਉਹ ਹਰਿਦੁਆਰ ਦੇ ਵਿੱਚ ਉਹਨਾਂ ਨੂੰ ਬਹਾਇਆ। ਜਦੋਂ ਸਿੱਖ ਭਾਈ ਦੀ ਵਾਰੀ ਆਈ ਤਾਂ ਉਹਨਾਂ ਨੇ ਉਹਨਾਂ ਦੇ ਫੁੱਲ ਜਿਹੜੇ ਆ ਉਹ ਕੀਰਤਪੁਰ ਚ ਬਹਾਏ। ਤੇ ਉਸ ਤੋਂ ਬਾਅਦ ਆ ਗਈ ਮੁਸਲਮਾਨ ਭਾਈਚਾਰੇ ਦੀ ਵਾਰੀ, ਤੇ ਇਹ ਫੈਸਲਾ ਹੋਇਆ ਵੀ ਇਹ ਜਿਹੜਾ ਵਾ ਫੁੱਲ ਜਿਹੜੇ ਨੇ ਵੀ ਇਹ ਉੱਥੇ ਦਫਨਾਏ ਜਾਣ ਜਿੱਥੇ ਵਾਕਿਆ ਹੀ ਬਾਕੀ ਲੋਕਾਂ ਦੀ ਵੀ ਸਮਾਧ ਆ। ਤੇ ਫੈਸਲਾ ਇਹ ਹੋਇਆ ਵੀ ਜਿਹੜਾ ਆਪਣੇ ਸਰਹੰਦ ਦੀ ਧਰਤੀ ਆ ਔਰ ਇੱਥੇ ਰੋਜ਼ਾ ਸ਼ਰੀਫ ਆ, ਇੱਥੇ ਜਿਹੜਾ ਰੋਜ਼ਾ ਸ਼ਰੀਫ ਆ, ਇੱਥੇ ਜਿਹੜਾ ਵਾ ਬੜੇ ਬੜੇ ਜਿਹੜੇ ਰਾਜੇ ਹੋਏ, ਫਕੀਰ ਹੋਏ ਜਾਂ ਮੌਲਵੀ ਹੋਏ, ਉਹਨਾਂ ਦੀਆਂ ਕਬਰਾਂ ਨੇ। ਤੇ ਉੱਥੇ ਇਹ ਫੈਸਲਾ ਲਿਆ ਗਿਆ ਵੀ ਕਿਉਂ ਨਾ ਸ਼ਹੀਦ ਊਧਮ ਸਿੰਘ ਦੀ ਸਮਾਧ ਵੀ ਜਿਹੜੀ ਆ ਤੇ ਸਰਹੰਦ ਦੇ ਵਿੱਚ ਹੀ ਬਣਾਈ ਜਾਵੇ। ਸੋ ਅੱਜ ਜਿਹੜੀ ਸਰਹੰਦ ਦੇ ਵਿੱਚ ਸ਼ਹੀਦ ਊਧਮ ਸਿੰਘ ਦੀ ਸਮਾਧ ਆ, ਉਹਨਾਂ ਦੀਆਂ ਜਿਹੜੀਆਂ ਅਸਥੀਆਂ ਸੀ ਉਰੇ ਦਫਨਾਈਆਂ ਗਈਆਂ ਤੇ ਬੜੇ ਸ਼ਰਧਾ ਦੇ ਨਾਲ ਹਰ ਸਾਲ ਦੇ ਸਾਲ ਉਰੇ ਸਰਕਾਰ ਵੱਲੋਂ, ਭਾਈਚਾਰੇ ਵੱਲੋਂ ਸਾਰੇ ਹੀ ਲੋਕ, ਸਾਰੇ ਧਰਮਾਂ ਦੇ ਲੋਕ ਬੜੇ ਸਤਿਕਾਰ ਨਾਲ ਕੇ ਮੱਥਾ ਟੇਕਦੇ ਨੇ, ਸ਼ਰਧਾ ਦੇ ਫੁੱਲ ਭੇਂਟ ਕਰਦੇ ਨੇ। ਸੋ ਅਸੀਂ ਵੀ ਆਪਣੇ ਵੱਲੋਂ ਅੱਜ ਸ਼ਰਧਾ ਦੇ ਫੁੱਲ ਭੇਂਟ।